ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਆਪਣੇ YouTube channel Machhal trolley Ambala ਤੇ। ਅੱਜ ਵੀਰ ਜੀ ਤੁਹਾਡੇ ਲਈ ਲੈ ਕੇ ਆਏ ਆ 16/7 ਵਿਦਆਊਟ ਜੈਕ ਤੇ 12 6.5 ਦੇ ਪੀਸ ਤਿਆਰ ਹੋਏ ਨੇ, ਦੋ ਵਾਈਟ ਤੇ ਜੌਂਡੀਅਰ ਗ੍ਰੀਨ ਵਿੱਚ। ਇਹਨਾਂ ਬਾਰੇ ਇਨਫੋਰਮੇਸ਼ਨ ਦੇਵਾਂਗੇ ਤੁਹਾਨੂੰ, ਇਸ ਕਰਕੇ ਵੀਡੀਓ ਨੂੰ ਐਂਡ ਤੱਕ ਵੇਖਿਓ। ਨਵੇਂ ਤੋਂ ਨਵੇਂ ਟਰਾਲੇ ਦੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਨੰਬਰ ਸਕਰੀਨ ਤੇ, ਜੇ ਕੋਈ ਵੀ ਸਾਈਜ਼ ਟਰਾਲਾ ਤਿਆਰ ਕਰਨਾ ਹੈ, ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਤੁਹਾਨੂੰ 16/7 ਬਾਰੇ ਦੱਸਾਂਗੇ। ਰੋਪੜ ਜਾਣਾ ਹੈ ਜੀ ਆਪਣਾ ਅਕਬਰਪੁਰਾ, ਰੋਪੜ ਅਕਬਰਪੁਰਾ। 16 ਫੁੱਟ ਲੰਬਾਈ ਹੈ ਇਹਦੀ, 7 ਫੁੱਟ ਚੌੜਾਈ ਹੈ, ਬਿਨਾਂ ਜੈਕ ਤੋਂ ਤਿਆਰ ਕਰਾਇਆ ਬਾਈਆਂ ਨੇ। ਰੇਟ ਵੀ ਦੱਸਾਂਗੇ ਤੁਹਾਨੂੰ ਇਹਦਾ। ਆਹ ਦੋ ਟਰਾਲੇ ਕੰਪਨੀ ਵਿੱਚ ਚੱਲਣੇ ਨੇ ਆਪਣੇ BSS Overseas. Look check ਕਰੋ ਟਰਾਲੇ ਦੀ, ਫੁੱਲ ਮੋਡੀਫਾਈ ਤੇ ਫੁੱਲ ਹੈਵੀ ਟਰਾਲਾ ਹੈ ਵੀਰ ਜੀ, 16/7। ਆਲੂ, ਗੰਨਾ, ਜੋ ਮਰਜ਼ੀ ਕੰਮ ਲੈ ਸਕਦੇ ਹੋ ਤੁਸੀਂ ਇਹਦੇ ਨਾਲ। ਇਹਦੇ ਵਿੱਚ ਆਪਾਂ ਨੇ 10 ਇੰਚੀ ਚਾਸੀ ਲਾਈ ਹੈ ਵੀਰ ਜੀ। ਮੱਛੀ ਹੁੱਕ ਦੇ ਵਿੱਚ ਕੀਤਾ ਹੈ ਤਿਆਰ। ਮੱਛੀ ਦੀ ਲੰਬਾਈ ਆਪਾਂ ਨੇ ਵੱਧ ਤੋਂ ਵੱਧ ਲੰਬੀ ਕੀਤੀ ਹੈ ਜੀ, ਟਰੈਕਟਰ ਦੇ ਟਾਇਰਾਂ ਵਿੱਚ ਨਹੀਂ ਜੀ ਫਸਦੀ। ਅੱਗੇ 4 ਇੰਚੀ ਗੋਲ ਕੁੰਡਾ ਪੈ ਰਿਹਾ ਜੀ। ਗੋਲ ਕੁੰਡੇ ਦੀ ਇਹ ਚੀਜ਼ ਵਧੀਆ ਹੁੰਦੀ ਹੈ ਕਿ ਆਸਾਨੀ ਨਾਲ ਪੈ ਜਾਂਦਾ, ਇਕੱਲਾ ਬੰਦਾ ਵੀ ਇਹਨੂੰ ਆਰਾਮ ਨਾਲ ਲਾ ਲੈਂਦਾ। ਮਜ਼ਬੂਤੀ ਇਹਦੀ ਸੇਮ ਹੁੰਦੀ ਹੈ ਚੌਰਸ ਨਾਲੋਂ। ਨੀਚੇ ਆਪਣਾ 4 ਇੰਚੀ ਚੈਨਰ ਦਾ ਸਟੈਂਡ ਬਣਿਆ ਹੋਇਆ ਵੀਰ ਜੀ, ਬਹੁਤ ਹੀ ਹੈਵੀ ਸਟੈਂਡ ਬਣਿਆ ਹੋਇਆ ਜੀ। ਫਰੰਟ ਤੋਂ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ ਜੀ ਟਰਾਲੇ ਦੀ। ਫਰੰਟ ਤੇ ਜ਼ਿਮੀਦਾਰ 4x4 tractor ਲੱਗੇ ਹੋਏ ਨੇ। ਰੱਸਾ ਕੱਸਣ ਵਾਲੀਆਂ ਰੀਲਾਂ ਹੋ ਗਈਆਂ ਜੀ ਫੈਂਸੀ ਆਪਣੀ, ਗਰਾਰੀ ਰੀਲਾਂ, ਗਰਾਰੀ ਰੀਲ ਯੂਜ਼ ਕਰਦੇ ਨੇ ਜੀ ਆਪਾਂ। ਸਾਈਡ ਦੇ ਵਿੱਚ ਟੋਚਨ ਹੁੱਕ ਹੋ ਗਈ ਜੀ। ਫਰੰਟ ਤੇ ਵਿੱਢੀ ਆਪਾਂ ਨੇ ਲੇਜ਼ਰ ਕਟਿੰਗ, ਸਾਰਾ ਲੇਜ਼ਰ ਕਟਿੰਗ ਟਰਾਲਾ ਹੈ ਵੀਰ ਜੀ, ਲੇਜ਼ਰ ਕਟਿੰਗ ਯੂਜ਼ ਕਰਦੇ ਨੇ ਆਪਾਂ। ਇੱਥੇ ਵੀ ਤੁਸੀਂ ਚੈੱਕ ਕਰ ਸਕਦੇ ਹੋ। ਅੱਗੇ ਪੌੜੀ ਵੀ ਕਿੰਨੀ ਵਧੀਆ ਤਰੀਕੇ ਨਾਲ ਕਟਿੰਗ ਕਰਕੇ ਬਣਾਈ ਹੋਈ ਹੈ ਜੀ, ਚੈੱਕ ਕਰੋ। ਬਾਕੀ ਫਿਨਿਸ਼ਿੰਗ ਦਾ ਤੁਹਾਨੂੰ ਆਪਣੇ ਟਰਾਲਿਆਂ ਵਿੱਚ ਪਤਾ ਹੀ ਹੈ ਵੀਰ ਜੀ, ਫਿਨਿਸ਼ਿੰਗ ਦੀ ਕੋਈ ਕਮੀ ਨਹੀਂ ਹੁੰਦੀ। ਵੈਲਡਿੰਗ ਦੀ ਲਾ ਲਓ ਤੇ ਆਹ ਪੇਂਟ ਦੀ ਲਾ ਲਓ ਵੀਰ ਜੀ, ਚੈੱਕ ਕਰੋ ਕੁਆਲਿਟੀ। ਇਹਦੇ ਵਿੱਚ ਦੋ ਸੂਤ ਦੀ ਐਂਗਲ ਲੱਗ ਰਹੀ ਹੈ ਵੀਰ ਜੀ 50 5 ਦੀ। 4 ਇੰਚੀ ਬੱਤਾ ਲੱਗ ਰਿਹਾ ਨੀਚੇ। ਸਾਈਡਾਂ ਦੇ ਵਿੱਚ ਵੀ ਆਪਾਂ ਜਿਵੇਂ ਤੁਹਾਨੂੰ ਪੁਰਾਣੀ ਵੀਡੀਓ ਵਿੱਚ ਦੱਸਦੇ ਨੇ, ਚਾਰ ਚਾਰ ਬੱਤਿਆਂ ਦੀ ਸਪੋਰਟਾਂ ਲਾਉਂਦੇ ਨੇ 4 ਇੰਚੀ ਚੈਨਰਾਂ ਦੀਆਂ, ਡਬਲ ਐਂਗਲ ਦਾ ਕੰਮ ਕਰਦੇ। ਇਹਦੇ ਨਾਲੋਂ ਬਹੁਤ ਮਜ਼ਬੂਤੀ ਹੋ ਜਾਂਦੀ ਹੈ ਸਾਈਡ ਵਿੱਚ ਟਰਾਲੇ ਦੀ, ਕਿਉਂਕਿ ਬਾਡੀ ਆਪਾਂ 2.25 ਫੁੱਟ ਤੋਂ ਵੀ ਵੱਧ ਕਰਦੇ ਨੇ ਜੀ, 1-2 ਇੰਚ। ਵਾਟਰ ਟੈਂਕ ਹੋ ਗਿਆ ਸਾਈਡ ਦੇ ਵਿੱਚ, ਡਬਲ ਪੌੜੀ ਹੋ ਗਈ। ਤੁਸੀਂ ਡਬਲ ਪੌੜੀ ਹੈ ਜੀ ਸਾਈਡ ਦੇ ਵਿੱਚ, ਚੈੱਕ ਕਰ ਸਕਦੇ ਹੋ ਕਿੰਨੀ ਕੁ ਟਰਾਲੀ ਭਰ ਚੁੱਕੀ ਹੈ ਜੀ ਆਸਾਨੀ ਨਾਲ ਚੜ੍ਹ ਕੇ ਇਹਦੇ ਉੱਤੇ। 16 ਸਟਾਰ ਲੱਗੇ ਹੋਏ ਨੇ, 16 ਫੁੱਟ ਲੰਬਾਈ ਹੈ, 7 ਫੁੱਟ ਚੌੜਾਈ ਹੈ। Machhal trolley Ambala MTA।
2.5 ਫੁੱਟ ਦਾ ਬਿੱਡ ਲੱਗ ਰਿਹਾ ਜੀ ਇਹਨੂੰ, ਲੇਜ਼ਰ ਕਟਿੰਗ ਪ੍ਰੋਫਾਈਲ ਬਿੱਡ। ਬੰਦੂਕਾਂ ਲੱਗੀਆਂ ਹੋਈਆਂ ਨੇ, ਈਗਲ ਲੱਗੇ ਹੋਏ ਨੇ, ਸਾਰੇ ਚੈੱਕ ਕਰਾਵਾਂਗੇ। ਪਿੱਛੇ ਬਾਈਆਂ ਦਾ ਗੋਤ ਲੱਗਿਆ ਹੋਇਆ ਜੀ। ਖੱਟਰਾ ਫਾਰਮ, ਡਾਲਾ ਉੱਪਰ ਨੀਚੇ ਵਾਲਾ, ਸਿੰਗਲ ਡਾਲਾ ਬੋਲਦੇ ਨੇ ਜਿਹਨੂੰ। ਸਾਈਡ ਤੇ ਡਬਲ ਪੱਤੀਆਂ, ਸਾਈਡ ਦੇ ਵਿੱਚ ਵੀ ਗੋਲ ਪੁੜੀ ਦਿੱਤੀ ਹੋਈ ਹੈ। ਸਾਰਾ ਲੇਜ਼ਰ ਕਟਿੰਗ ਯੂਜ਼ ਕੀਤੀ ਹੋਈ ਹੈ ਜੀ ਬਿੱਡੀ, ਜਿਵੇਂ ਤੁਹਾਨੂੰ ਪਹਿਲੇ ਵੀ ਦੱਸਿਆ ਹੈ। ਟੋਚਨ ਹੁੱਕਾਂ ਦਿੱਤੇ ਹੋਏ ਨੇ, ਡਬਲ ਡਬਲ ਲਾਈਟਾਂ ਲੱਗਣੀਆਂ ਹਾਲੇ ਇਹਨੂੰ, ਮੰਜੇ ਤੇ ਨਮਾਰ ਭਰੀ ਜਾਣੀ ਹੈ ਜੀ। ਨੀਚੇ ਆਪਣਾ ਟੂਲ ਬਾਕਸ ਹੋ ਗਿਆ ਜੀ ਆਟੋ ਲੋਕ ਵਾਲਾ। ਟੂਲ ਬਾਕਸ ਦੇ ਉੱਪਰ AK47 ਛਪੀ ਹੋਈ ਹੈ ਜੀ, ਵਧੀਆ ਤਰੀਕੇ ਨਾਲ ਪੇਂਟ ਕੀਤੀ ਹੋਈ ਹੈ। ਸਾਈਡ ਦੇ ਵਿੱਚ ਆਪਣਾ ਫਲੈਕਸ ਸਟਿੱਕਰ ਦੇ ਨਾਲ ਤਾਕੀ ਆ ਗਈ ਵੀਰ ਜੀ ਵੱਡੇ ਸਾਈਜ਼ ਦੀ, ਜਿੱਥੇ ਤੱਕ ਹੀ ਖੋਲਣੀ ਹੈ ਜੀ। ਤਿਤਲੀ ਦਾ ਫੰਗ ਛਪੇ ਹੋਏ ਜੀ ਵਧੀਆ ਤਰੀਕੇ ਨਾਲ। ਸੀ ਇੱਕ ਰੀਝ ਪੁਰਾਣੀ ਮਿੱਤਰਾ ਦੀ, ਸਾਰਾ ਰੇਡੀਅਮ ਲੱਗੀ ਹੋਈ ਹੈ ਵੀਰ ਜੀ। ਜਦੋਂ ਰਾਤ ਨੂੰ ਇਹਨਾਂ ਤੇ ਲਾਈਟ ਪੈਣੀ ਹੈ, ਲਾਈਟਾਂ ਦਾ ਲਾਈਟ ਪੈਣੀ ਹੈ ਰਾਤ ਨੂੰ, ਇਹਨਾਂ ਤੇ ਰਿਫਲੈਕਟ ਹੋਣਗੇ ਜੀ ਇਹ। ਬਿਨਾਂ ਜੈਕ ਤੋਂ ਟਰਾਲਾ ਹੈ ਵੀਰ ਜੀ, ਵਿਦਆਊਟ ਜੈਕ। ਇਸ ਕਰਕੇ ਆਪਾਂ ਨੇ ਐਂਗਲਾਂ ਦੀ ਸਪੋਰਟਾਂ ਲਾਈਆਂ ਨੇ ਵੀਰ ਜੀ ਇਹਨੂੰ, 8 8 8 ਸਪੋਰਟਾਂ ਲਾਈਆਂ ਨੇ ਵੀਰ ਜੀ। 4 ਇੰਚੀ ਬੱਤਾ ਪੈ ਰਿਹਾ ਬਾਈ ਜੀ ਇਹਨੂੰ। 16 17 ਹੀ ਐਂਗਲਾਂ ਪੈ ਰਹੀਆਂ ਤੇ 16 17 ਹੀ ਬੱਤੇ ਪੈ ਰਹੇ ਨੇ ਵੀਰ ਜੀ। ਸਾਰੀ ਜਗ੍ਹਾ ਤੁਹਾਨੂੰ ਆਪਣਾ ISI marker ਮਿਲਣਾ ਹੈ ਜੀ, ਚੈੱਕ ਕਰ ਸਕਦੇ ਹੋ ਪੈਂਪਾਂ ਦੇ ਵੀ ਤੇ ਲੋਹੇ ਤੇ ਵੀ। ਸਾਰਾ ਲੇਜ਼ਰ ਕਟਿੰਗ ਪ੍ਰੋਫਾਈਲ ਬਿੱਡ ਹੈ ਵੀਰ ਜੀ, ਚੈੱਕ ਕਰ ਸਕਦੇ ਹੋ। ਇੱਥੇ ਟਰੈਕਟਰਾਂ ਦਾ ਟੋਚਨ ਪੈ ਰਿਹਾ, ਇੱਥੇ AK47 ਛਪ ਰਹੀਆਂ ਨੇ ਜੀ। ਸਾਈਡ ਦੇ ਵਿੱਚ ਬੇਲਚੇ ਦਿੱਤੇ ਹੋਏ ਨੇ, ਟਰੈਕਟਰ ਛਪ ਰਹੇ ਨੇ, ਪਿੱਛੇ ਜੀਪ ਲੱਗੀ ਹੋਈ ਹੈ। ਫਿਨਿਸ਼ਿੰਗ ਕੱਲੇ ਕਹਿੰਦੇ ਕਹਿੰਦੇ ਨੇ ਵੀਡੀਓ ਵਿੱਚ ਆ ਤੁਹਾਡੇ ਸਾਹਮਣੇ ਆ ਵੀਰ ਜੀ। ਵੈਲਡਿੰਗ ਦੀ ਸਫਾਈ ਚੈੱਕ ਕਰੋ, ਜਿੱਥੇ ਆਪਣੀ ਚੱਦਰ ਖਤਮ ਹੁੰਦੀ ਹੈ। ਜਿਵੇਂ ਤੁਹਾਨੂੰ ਪੁਰਾਣੀ ਵੀਡੀਓ ਵਿੱਚ ਵੀ ਦੱਸਦੇ ਨੇ, ਬਹੁਤ ਸਫਾਈ ਨਾਲ ਕਟਿੰਗ ਕਰਦੇ ਨੇ ਆਪਾਂ। ਇੱਕ ਸਰੇ ਸੀ ਇਹਦੇ ਵਿੱਚ ਸਰੀਏ ਲੱਗੇ ਹੋਏ ਨੇ। ਐਕਸਲ 10 ਨਟੀ ਹੱਬ ਪੈ ਰਹੀ ਹੈ ਜੀ ਇਹਨੂੰ, ਟਾਟਾ ਦੀ, ਜਿਹੜੀ ਘੋੜਿਆਂ ਨੂੰ ਹੁੰਦੀ ਹੈ ਜੀ 20 22 ਬੈਰਿੰਗਾਂ ਦੇ ਵਿੱਚ। ਤੇ ਆਪਣਾ 127 mm 5 ਇੰਚੀ ਤੋਂ ਵੱਡਾ ਗੋਲ ਐਕਸਲ ਲੱਗੇ ਹੋਇਆ ਵੀਰ ਜੀ। ਰੇਲਵੇ 10 ਨਟੀ ਹੱਬ ਦੇ ਵਿੱਚ ਪਿੱਛੇ ਟਾਇਰਾਂ ਪਿੱਛੇ ਮੈਟ ਲੱਗੇ ਹੋਏ ਨੇ ਵੀਰ ਜੀ, ਗਰਦਖੋਰੇ। ਆਪਾਂ ਸਾਰੇ ਟਰਾਲਿਆਂ ਵਿੱਚ ਤੁਹਾਨੂੰ ਦੱਸਦੇ ਨੇ। ਦੇਖੋ ਜੀ, ਆਪਾਂ ਗਰਦਖੋਰੇ ਮੈਟ ਲਾਉਂਦੇ ਨੇ ਵਧੀਆ ਤਰੀਕੇ ਨਾਲ, ਛਿੰਟੇ ਨਾ ਪੈਣ ਪਿੱਛੇ। ਤੇ ਆਹ ਮੈਟ ਸੰਗਲ ਲੱਗੀ ਹੋਈ ਹੈ। ਆਹ ਰੱਸਾ ਕਸਣ ਵਾਲੀਆਂ ਰੀਲਾਂ ਦਿੱਤੀਆਂ ਹੋਈਆਂ ਨੇ ਜੀ ਦੋਨੋਂ ਸਾਈਡ, ਇੱਥੇ ਵੀ ਤੇ ਦੂਜੀ ਸਾਈਡ ਵੀ। ਕਸਣ ਵਾਲੀਆਂ ਰੀਲਾਂ ਚੈੱਕ ਕਰੋ ਵੀਰ ਜੀ, ਕਿੰਨੀ ਮਜ਼ਬੂਤੀ ਨਾਲ ਲਾਈ ਹੋਈ ਨੇ, ਚਾਸੀ ਨਾਲ ਵੈਲਡ ਕਰਕੇ। ਹਾਲੇ ਇਹਨੂੰ ਬੈਕ ਲਾਈਟਾਂ ਲੱਗਣੀਆਂ ਨੇ, ਸਾਈਡ ਦੇ ਵਿੱਚ ਡਬਲ ਲਾਈਟਾਂ ਲੱਗਣੀਆਂ ਨੇ। ਸਾਰਾ ISI marker ਲੋਹਾ ਮਿਲਣਾ ਵੀਰ ਜੀ ਤੁਹਾਨੂੰ। ਬਲਦ ਦੇ ਵਿੱਚ ਪੇਂਟ ਚੈੱਕ ਕਰੋ ਵੀਰ ਜੀ, ਕਿੰਨੇ ਵਧੀਆ ਤਰੀਕੇ ਨਾਲ ਭਰਿਆ ਹੋਇਆ ਜੀ।
ਡਾਲੇ ਦੀ ਲੁੱਕ ਚੈੱਕ ਕਰੋ ਵੀਰ ਜੀ, ਬਹੁਤ ਹੀ ਹੈਵੀ ਡਾਲਾ ਬਣਿਆ ਹੋਇਆ ਜੀ 4 ਇੰਚੀ ਬੱਤੇ ਦਾ। ਇੱਥੇ ਸੰਗਲਾਂ ਦਿੱਤੀਆਂ ਹੋਈਆਂ ਨੇ ਤੇ ਆਹ ਸਪੋਰਟ ਤੇ ਤੁਸੀਂ ਡਬਲ ਪੱਤੀ ਦਿੱਤੀ ਹੋਈ ਹੈ ਜੀ ਸਾਈਡ ਦੇ ਵਿੱਚ, ਡਬਲ ਡਬਲ। ਪੱਤੀ ਤੇ ਰੋਕਣਾ, ਪੱਤੀ ਤੇ ਵੀ ਰੋਕ ਸਕਦੇ ਹੋ, ਸੰਗਲ ਤੇ ਰੋਕਣਾ, ਸੰਗਲ ਤੇ ਵੀ ਰੋਕ ਸਕਦੇ ਹੋ। ਉੱਪਰ ਨੂੰ ਵੀ ਖੁੱਲ੍ਹੇਗਾ ਡਾਲਾ, ਨੀਚੇ ਨੂੰ ਵੀ ਤੇ ਵਿੱਚ ਵਿੱਚ ਵੀ ਰੋਕ ਸਕਦੇ ਹੋ ਤੁਸੀਂ। ਡਾਲਾ ਆਪਣਾ ਲੋਹੇ ਦੇ ਉੱਪਰ ਨਾ ਵੱਜੇ, ਇਸ ਕਰਕੇ ਆਪਾਂ ਨੇ ਦੋਨੋਂ ਸਾਈਡ ਰਬੜ ਲਾਈ ਹੈ ਵੀਰ ਜੀ, ਚੈੱਕ ਕਰ ਸਕਦੇ ਹੋ। ਇੱਥੇ ਵੀ ਰਬੜ ਲੱਗੀ ਹੋਈ ਹੈ ਤੇ ਉੱਥੇ ਵੀ। ਆਰਮੀ ਕੁੰਡੇ ਲੱਗੇ ਹੋਏ ਨੇ, ਪਿੱਛੇ ਬੰਪਰ ਲੱਗੇ ਹੋਇਆ। ਰੱਬ ਹੀ ਕਰਾਵੇ ਤਾਂ ਸਲਾਮਾਂ ਹੁੰਦੀਆਂ। MACHHAL TROLLEY AMBALA। ਸਾਰਾ ਲੇਜ਼ਰ ਕਟਿੰਗ ਵੀਰ ਜੀ, ਮਰਸੀਡੀਜ਼ ਬੈਕ ਸਾਈਡ ਤੇ। ਇੱਥੇ ਹੋਰਸ ਲੱਗੇ ਹੋਏ ਨੇ, ਘੋੜੇ ਆਪਣਾ। ਰੱਸਾ ਕੱਟੇ ਨਾ, ਗੋਲ ਸਰੀਆ ਲਾਇਆ ਹੋਇਆ ਇੱਥੇ। ਇੱਥੇ ਵੀ ਚੈੱਕ ਕਰੋ। ਰੱਸਾ ਕਸਣ ਵੀ ਆਪਾਂ ਲੇਜ਼ਰ, ਰੱਸਾ ਕਸਣ ਵਾਲੀ ਰੀਲ ਵੀ ਆਪਾਂ ਦੇਖੋ ਲੇਜ਼ਰ ਕਟਿੰਗ ਵਿੱਚ ਤਿਆਰ ਕਰਵਾਈ ਹੋਈ ਹੈ ਵੀਰ ਜੀ, ਸਟਾਰ ਛਪੇ ਹੋਇਆ ਉੱਪਰ। ਟਰਾਲਾ ਲੱਗਿਆ ਹੋਇਆ ਵੀਰ ਜੀ, ਡਬਲ ਡਬਲ AK-47। ਫਰਸ਼ ਦੀ ਵੀ ਲੁੱਕ ਚੈੱਕ ਕਰਾਉਂਦੇ ਆ ਤੁਹਾਨੂੰ ਇਹਦੀ। Deluxe model, super model. ਇੱਥੇ ਸਲੈਂਸਰ ਲੱਗੇ ਹੋਏ ਨੇ ਵੀਰ ਜੀ, ਚੈੱਕ ਕਰੋ। ਸਲੈਂਸਰ ਦੇ ਨੀਚੇ ਮੁੱਛ ਲੱਗੀ ਹੋਈ ਹੈ। ਵੀਲ ਕਵਰ ਪੈ ਰਹੇ ਨੇ ਵੀਰ ਜੀ ਸਟਾਰ ਵਾਲੇ, ਸਟਾਰ ਵਾਲੀ ਕੋਲੀ ਲੱਗੀ ਹੋਈ ਹੈ ਬੈਕ ਸਾਈਡ ਤੇ। ਤਰਪਾਲ ਪਾਈਪ ਲੱਗੇ ਹੋਏ ਵੀਰ ਜੀ, ਅਗਰ ਤੁਸੀਂ ਤਰਪਾਲ ਪਾਈਪ ਖੋਲ੍ਹਣਾ ਹੈ ਤਾਂ ਨਟ ਦਿੱਤੇ ਹੋਏ ਨੇ, ਤਰਪਾਲ ਪਾਈਪ ਵੀ ਖੋਲ੍ਹ ਸਕਦੇ ਹੋ। ਤੇ ਵਿੱਚ ਵਿੱਚ ਬੰਗਾ ਲੱਗਿਆ ਹੋਇਆ ਵੀਰ ਜੀ, 2.5 ਫੁੱਟ ਵਿੱਡ ਹੈ, ਫਿਰ ਵੀ ਵਿੱਚ ਵਿੱਚ ਬੰਗਾ ਲਾਇਆ ਵੀਰ ਜੀ ਆਪਾਂ ਨੇ। ਤੇ 12 10 5 mm ਦਾ ਫਰਸ਼ ਪੈ ਰਿਹਾ ਜੀ ਇਹਨੂੰ ਜਹਾਜ਼ ਦਾ। ਫਰਸ਼ ਦੀ ਸਫਾਈ ਤੁਸੀਂ ਚੈੱਕ ਕਰ ਸਕਦੇ ਹੋ ਵੀਰ ਜੀ ਇੱਕ ਜੋੜ ਦੇ ਵਿੱਚ, ਕਿਉਂਕਿ ਫਰਸ਼ ਬਹੁਤ ਭਾਰਾ ਹੁੰਦਾ ਵੀਰ ਜੀ, ਇੱਕ ਜੋੜ ਪੈਂਦਾ ਹੀ ਹੈ। ਤੇ 10 ਗੇਅਰ ਦੀ ਸਾਈਡ ਲੱਗੀ ਹੋਈ ਹੈ ਵੀਰ ਜੀ ਟਾਟਾ ਬੋਕਾਰੋ ਦੀ। ਅਗਰ ਤੁਸੀਂ ਆਹ ਪੈਪ ਖੋਲ੍ਹਣਾ, ਪੈਪ ਵੀ ਖੋਲ੍ਹ ਸਕਦੇ ਹੋ, ਨਟ ਦਿੱਤੇ ਹੋਏ ਨੇ। ਆ ਐਂਗਲਾਂ ਖੋਲ੍ਹਣੀਆਂ ਨੇ, ਐਂਗਲਾਂ ਵੀ, ਐਂਗਲਾਂ ਨਾਲੋਂ ਬਿੱਟ ਦੀ ਬਹੁਤ ਮਜ਼ਬੂਤੀ ਹੋ ਜਾਂਦੀ ਹੈ ਵੀਰ ਜੀ। ਆਪਾਂ ਤਰਪਾਲ ਪਾਈਪ ਇਸ ਤਰੀਕੇ ਨਾਲ ਲਾਉਂਦੇ ਨੇ। ਫਰੰਟ ਤੇ ਮੁੱਛ ਲੱਗੀ ਹੋਈ ਹੈ। ਨਿਰਭਉ, ਵਿਦਆਊਟ ਫੀਅਰ, ਨਿਰਵੈਰ, ਵਿਦਆਊਟ ਹੇਟ। ਇਹਦਾ ਪ੍ਰਾਈਸ ਹੈ ਵੀਰ ਜੀ 2,65,000 ਰੁਪਏ। ਵਿਦਆਊਟ ਟਾਇਰ, ਟਾਇਰ ਬਾਈ ਜੀ ਆਪਣੇ ਲੈ ਕੇ ਆਏ ਨੇ।
ਬਾਕੀ ਆਹ ਟਰਾਲੇ ਨੇ ਵੀਰ ਜੀ 12x6.5, ਦੋਨੋਂ ਸੇਮ ਟਰਾਲੇ ਬਣੇ ਹੋਏ ਨੇ ਵੀਰ ਜੀ। 3 ਫੁੱਟ ਵਿੱਡ ਵਿੱਚ 2.25 ਫੁੱਟ ਬਾਡੀ, ਸਿੰਪਲ ਟਰਾਲੇ ਬਣੇ ਹੋਏ ਨੇ ਵੀਰ ਜੀ। ਜਿੱਦਾਂ ਕਈ ਬਾਈ ਜੀ ਮੰਗਦੇ ਨੇ ਕੰਪਨੀ ਵਾਸਤੇ ਜਾਂ ਘਰ ਵਾਸਤੇ, ਸਿੰਪਲ ਬਿਲਕੁਲ ਜ਼ਰੂਰਤਮੰਦ ਚੀਜ਼ਾਂ ਲੱਗੀਆਂ ਹੋਈਆਂ ਨੇ ਬਸ, ਕੋਈ ਐਕਸਟਰਾ ਚੀਜ਼ ਨਹੀਂ ਲੱਗੀ ਹੋਈ। ਚੈੱਕ ਕਰ ਸਕਦੇ ਹੋ ਤੁਸੀਂ। ਵਾਈਟ ਕਲਰ ਚੈੱਕ ਕਰੋ ਵੀਰ ਜੀ, ਕਿੰਨੀ ਲੁੱਕ ਟਰਾਲੀ ਦੀ ਵਾਈਟ ਕਲਰ ਵਿੱਚ। 12 ਫੁੱਟ ਲੰਬਾਈ ਹੈ ਇਹਨਾਂ ਦੀ, 6.5 ਫੁੱਟ ਚੌੜਾਈ ਹੈ। ਬਾਈ ਨੇ ਆਪਣੀ ਕੰਪਨੀ ਦਾ ਲੇਜ਼ਰ ਕਟਿੰਗ ਵਿੱਚ ਨਾਮ ਲਿਖਵਾਇਆ ਹੈ ਜੀ ਵਿੱਡ ਤੇ, ਚੈੱਕ ਕਰ ਸਕਦੇ ਹੋ ਤੁਸੀਂ। ਅੱਗੇ ਫਰੰਟ ਤੇ ਗੋਲ ਪੌੜੀ ਲੱਗੀ ਹੋਈ ਹੈ ਜੀ, ਲੇਜ਼ਰ ਕਟਿੰਗ ਦੀ ਵਿੱਡੀ, 8 ਇੰਚੀ ਚਾਸੀ ਮੱਛੀ ਹੁੱਕ ਦੇ ਵਿੱਚ। ਜੈਕ ਵਾਲਾ ਪੈਪ ਚੈੱਕ ਕਰੋ, ਕਿੰਨੇ ਵਧੀਆ ਤਰੀਕੇ ਨਾਲ ਕਵਰ ਕੀਤਾ ਹੋਇਆ ਜੀ। ਅਗਰ ਕੋਈ ਇਹਦੇ ਉੱਤੇ ਫੱਟੀ ਫੁੱਟੀ ਗਿਰ ਜੇ ਤਾਂ ਇਹ ਪਟੇ ਨਾ। 25 ਟਨ ਦਾ ਹਾਈ ਪਾਵਰ ਦਾ ਜੈਕ 5 ਸਾਲ ਦੀ ਗਾਰੰਟੀ ਦੇ ਵਿੱਚ ਤੇ ਡਬਲ ਲੋਕ ਅੱਗੇ। ਕਈ ਬਾਈ ਜੀ ਪੁੱਛਦੇ ਨੇ ਆਪਣੇ ਟਰਾਲਿਆਂ ਦਾ ਬੈਲੈਂਸ ਦੀ ਫੁੱਲ ਗਾਰੰਟੀ ਹੁੰਦੀ ਹੈ ਬਾਈ ਜੀ, ਕਿਉਂਕਿ ਸਾਰਾ ਟਰਾਲਾ ਲੇਜ਼ਰ ਕਟਿੰਗ ਕੰਪਿਊਟਰ ਨਾਲ ਤਿਆਰ ਹੋਇਆ ਵੀਰ ਜੀ। ਐਕਸਲ ਵੀ ਕੰਪਿਊਟਰ ਨਾਲ ਚੈੱਕ ਹੁੰਦਾ ਹੈ ਜੀ। ਟਰੈਕਟਰ ਪਿੱਛੇ ਟਰਾਲੇ ਦਾ ਪਤਾ ਨਹੀਂ ਲੱਗਣਾ ਵੀਰ ਜੀ ਹਾਈਵੇ ਤੇ। ਰੱਸਾ ਕਸਣ ਵਾਲੀਆਂ ਰੀਲਾਂ ਦਿੱਤੀਆਂ ਹੋਈਆਂ ਨੇ। 3 ਫੁੱਟ ਦਾ ਵਿੱਡ ਹੈ ਦੋਨੇ ਟਰਾਲਿਆਂ ਦਾ ਤੇ 2 ਫੁੱਟ ਦੀ ਬਾਡੀ ਹੈ। ਸਾਈਡ ਤੇ ਤਾਕੀ ਦਿੱਤੀ ਹੋਈ ਹੈ ਜੀ। ਨੀਚੇ ਟੂਲ ਬਾਕਸ ਹੋ ਗਿਆ ਆਪਣਾ, 50 5 ਦੀ ਐਂਗਲ, ਸਾਈਡਾਂ ਤੇ ਚਾਰ ਚਾਰ ਸਪੋਰਟਾਂ, 3 ਇੰਚੀ ਬੱਤਾ, 12 13 ਐਂਗਲ, 12 13 ਬੱਤੇ, ਗੰਡਾਸੀ ਛੱਪੀ ਹੋਈ ਹੈ ਜੀ। ਪੰਜਾਬ ਦਾ ਲੋਗੋ ਲਗਵਾਇਆ ਬਾਈ ਨੇ। ਸਾਈਡ ਤੇ ਬੇਲਚੇ, ਵੀਲ ਕਵਰ, 4 ਇੰਚੀ ਐਕਸਲ, 10 ਨਟੀ ਹੱਬ, 20 ਬਾਈ ਦੇ ਬੈਰਿੰਗ ਟਾਟਾ ਦੇ, ਟਾਟਾ ਦੀ ਹੱਬ, ਟਾਇਰਾਂ ਪਿੱਛੇ ਗਰਦ ਖੋਰੇ ਮੈਟ, ਵਾਟਰਪ੍ਰੂਫ ਐਕਸਲ 5 ਸਾਲ ਦੀ ਗਾਰੰਟੀ ਦੇ ਵਿੱਚ, 5 ਸਾਲ ਦੀ ਜੈਕ ਦੀ ਗਾਰੰਟੀ ਹੈ ਜੀ। ਕਿਸਾਨ ਕੰਪਨੀ ਦਾ ਓਰੀਜਨਲ ਵਾਟਰਪ੍ਰੂਫ ਐਕਸਲ ਫੁੱਲ ਫਿਨਿਸ਼ਿੰਗ ਦੇ ਵਿੱਚ, ਚੈੱਕ ਕਰ ਸਕਦੇ ਹੋ। ਹੁਣ ਇਹ ਚੀਜ਼ ਚੈੱਕ ਕਰੋ ਵੀਰ ਜੀ, ਜਿੱਥੇ ਆਪਣਾ ਐਂਗਲ ਨਾਲ ਆਪਾਂ ਨੇ ਜੁਆਇੰਟ ਕੀਤਾ ਹੈ ਜੀ, ਉੱਪਰ ਪੈਪ ਕਿੰਨੇ ਸਫਾਈ ਨਾਲ ਕੀਤਾ ਹੋਇਆ ਜੀ, ਕੋਈ ਵੀ ਛੇਦ ਨਹੀਂ ਹੈਗਾ ਜੀ। ਚੈੱਕ ਕਰੋ, 0% ਫਿਟਿੰਗ ਦੇ ਵਿੱਚ ਪੂਰਾ ਪ੍ਰੋਪਰ ਕਟਿੰਗ। ਸਾਈਡ ਤੇ ਲਾਈਟਾਂ, ਬੈਕ ਤੇ ਚੈਂਬਰ ਲਾਈਟ, ਡਾਲਾ ਦੋ ਫਾੜ, ਜਹਾਜ਼ ਦਾ ਫਰਸ਼ ਚੈੱਕ ਕਰੋ ਜੀ। ਜਹਾਜ਼ ਦਾ ਫਰਸ਼ 5 mm ਦਾ, 12 ਗੇਜ ਦੀ ਸਾਈਡ ਜਿਸਤੀ ਜਾਲੀ ਦੇ ਨਾਲ, 3 ਫੁੱਟ ਵਿੱਡ, ਪਿੱਛੇ ਗੇਟ ਬਣਿਆ ਹੋਇਆ ਜੀ। ਆਹ ਸਾਈਡ ਤੇ ਕੱਟ ਵਾਲੀ ਪੱਤੀ ਦਿੱਤੀ ਹੋਈ ਹੈ। ਕਈ ਬਾਈ ਜੀ ਪੁੱਛਦੇ ਨੇ ਇਹਦਾ ਕੀ ਕੰਮ ਹੈ, ਇਹ ਤੁਸੀਂ ਆਪਣੇ ਤਰੀਕੇ ਨਾਲ ਐਡਜਸਟ ਕਰ ਸਕਦੇ ਹੋ ਪਿੱਛੇ ਗੇਟ ਕਿੰਨਾ ਖੋਲ੍ਹਣਾ ਹੈ। ਆਹ ਪੱਤੀਆਂ ਕੱਟ ਦਿੱਤੇ ਹੋਏ ਨੇ ਇਹਦੇ ਵਿੱਚ, ਲੇਜ਼ਰ ਕਟਿੰਗ ਇਹ ਵੀ ਸਾਰਾ, ਕੱਟ ਵਾਲੀ ਪੱਤੀ ਵੀ ਕੋਈ ਵੀ ਗ੍ਰਾਈਂਡਰ ਨਾਲ ਕੱਟ ਨਹੀਂ ਕੀਤੀ ਹੋਈ। ਪਿੱਛੇ ਹੈਵੀ ਹੁੱਕ, ਜਿੰਨਾ ਮਰਜ਼ੀ ਲੋਡ ਪਾ ਸਕਦੇ ਹੋ ਤੁਸੀਂ, ਚਾਸੀ ਨਾਲ ਵੈਲਡ ਕੀਤੀ ਹੋਈ ਹੈ। ਲੇਜ਼ਰ ਕਟਿੰਗ ਪ੍ਰੋਫਾਈਲ ਵਿੱਡ, ਸਾਈਡ ਤੇ ਡਬਲ ਪੌੜੀ ਉੱਪਰ ਚੜ੍ਹਨ ਲਈ ਟਰਾਲੇ ਦੇ ਅੰਦਰ।
ਇਹ ਵੀ ਸੇਮ ਟਰਾਲਾ ਹੈ, ਇਹਨੂੰ ਜੌਨ ਡੀਅਰ ਕਲਰ ਹੋ ਰਿਹਾ ਵੀਰ ਜੀ। ਗੋਲ ਪੌੜੀ, ਸਾਈਡ ਤੇ ਡਬਲ ਪੌੜੀ, ਬੇਲਚੇ, ਲਾਈਟਸ, 4 ਇੰਚ ਐਕਸਲ, 25 ਟਨ ਦਾ ਜੈਕ, 10 ਨਟੀ ਹੱਬ, 5 ਸਾਲ ਦੀ ਗਰੰਟੀ ਦੇ ਵਿੱਚ। ਡਬਲ ਪੈਂਪ ਦਾ ਗੇਟ ਹੁੰਦਾ ਵੀਰ ਜੀ ਆਪਣਾ ਪਿੱਛੇ। ਜਦੋਂ ਤੁਸੀਂ ਆਹ ਖੋਲ੍ਹਣਾ ਪੜ ਗਿਆ ਗੇਟ, ਤਾਂ ਤੁਹਾਨੂੰ ਇਹਦਾ ਫਾਇਦਾ ਪਤਾ ਲੱਗਣਾ ਹੈ। ਇਹਦੇ ਵਿੱਚ ਨਾ ਤਾਂ ਵੀਰ ਜੀ ਜਾਲੀ ਕਟਿੰਗ ਹੁੰਦੀ, ਕਿਉਂਕਿ ਜਾਲੀ ਦਾ ਲਹਿਦਾ ਸਿਸਟਮ ਹੋ ਗਿਆ ਇੱਕ ਤਰ੍ਹਾਂ ਤੋਂ। ਨਹੀਂ ਇੱਥੇ ਸੁਰਾਖ ਕਰਕੇ ਲਾਇਆ ਜਾਂਦਾ ਹੈ ਨਟ। ਆ ਚੈੱਕ ਕਰ ਸਕਦੇ ਹੋ ਵੀਰ ਜੀ ਤੁਸੀਂ, ਤਾਕੀ ਤੇ ਵੀ ਬਿਲਕੁਲ ਵੀ ਗੈਪ ਨਹੀਂ ਹੈਗਾ ਵੀਰ ਜੀ। ਨੀਚੇ ਟੂਲ ਬਾਕਸ ਹੋ ਗਿਆ ਜੀ, ਆਟੋ ਲੋਕ ਵਾਲਾ ਜਿੰਦਾ ਲਾ ਸਕਦੇ ਹੋ ਤੁਸੀਂ ਆਪਣਾ। ਬਾਕੀ ਨੰਬਰ ਆਪਣਾ ਸਕਰੀਨ ਤੇ ਸ਼ੋ ਹੋ ਰਿਹਾ ਵੀਰ ਜੀ, 9817230148। ਤੇ ਅਗਰ ਬਾਈ ਜੀ ਕਿਸੇ ਨੇ ਵੀ ਕੋਈ ਵੀ ਸਾਈਜ਼ ਟਰਾਲਾ ਤਿਆਰ ਕਰਾਉਣਾ ਹੈ, ਤੁਸੀਂ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਅੰਬਾਲੇ ਤੋਂ ਕੈਥਲ ਰੋਡ ਤੇ ਆਪਣੀ ਵਰਕਸ਼ਾਪ ਹੈ ਜੀ, ਤੁਸੀਂ Location ਵੀ ਮੰਗਾ ਸਕਦੇ ਹੋ ਜੀ। ਅੰਬਾਲੇ ਤੋਂ ਕੈਥਲ ਰੋਡ ਤੇ ਆਪਣੀ Location ਹੈ ਜੀ। ਤੇ ਆਪਣਾ ਜੀ ਫੋਨ ਕਰਕੇ ਤੁਸੀਂ ਵਾਈਟ ਕਲਰ, ਯੈਲੋ ਕਲਰ, ਗ੍ਰੀਨ, 14 ਫੁੱਟ, 16 ਫੁੱਟ, 12 ਫੁੱਟ, ਉਹਦੀ ਵੀ ਇਨਫੋਰਮੇਸ਼ਨ ਲੈ ਸਕਦੇ ਹੋ। ਕਈ ਵਾਰ ਅਗਰ ਫੋਨ ਪਿਕ ਨਾ ਹੋ ਸਕੇ ਤਾਂ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਤੇ ਕਈ ਬਾਈ ਜੀ ਕਹਿੰਦੇ ਨੇ ਕਿ ਗਲਤ ਜਗ੍ਹਾ ਬੁਕਿੰਗ ਹੋ ਜਾਂਦੀ ਹੈ, ਇਸ ਕਰਕੇ ਕਹਿੰਦੇ ਨੇ ਕਿ ਆਪਣਾ ਨੰਬਰ ਸਕਰੀਨ ਤੇ ਹੈ ਜੀ, 9817230148, MACHHAL TROLLEY AMBALA। ਤੁਸੀਂ ਆਹ ਨੰਬਰ ਨੋਟ ਕਰ ਸਕਦੇ ਹੋ ਜੀ, ਕਿਉਂਕਿ ਅੱਗੇ ਕੋਈ ਹੋਰ ਵੀਡੀਓ ਆ ਜਾਂਦੀ ਹੈ, ਗਲਤ ਜਗ੍ਹਾ ਬੁਕਿੰਗ ਹੋ ਜਾਂਦੀ ਹੈ ਜੀ। ਇਸ ਕਰਕੇ ਕਹਿੰਦੇ ਨੇ ਕਿ ਤੁਸੀਂ ਨੰਬਰ ਆਪਣਾ ਨੋਟ ਕਰ ਸਕਦੇ ਹੋ ਜੀ, ਫ੍ਰੀ ਹੋ ਕੇ ਕਦੀ ਵੀ ਤੁਸੀਂ ਕਾਲ ਕਰ ਸਕਦੇ ਹੋ। ਬਾਕੀ ਨਵੇਂ ਨਵੇਂ ਟਰਾਲਿਆਂ ਦੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਰ ਜੀ। ਤੁਹਾਡੇ ਲਈ ਇੱਕ ਤੋਂ ਇੱਕ ਆਫਰ ਲੈ ਕੇ ਆਵਾਂਗੇ ਜੀ। ਧੰਨਵਾਦ ਬਾਈ ਜੀ।